ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪਰਮਵੀਰ ਚੱਕਰ ਵਿਜੇਤਾ ਸੂਬੇਦਾਰ ਜੋਗਿੰਦਰ ਸਿੰਘ ਸਾਹਿਬ ਜੀ ਦੀ। ਇਹਨਾਂ ਦਾ ਜਨਮ 26 ਸਤੰਬਰ 1921 ਨੂੰ ਮੋਗਾ ਜ਼ਿਲ੍ਹੇ ਦੀ ਤਹਿਸੀਲ, ਮੋਗਾ ਜ਼ਿਲ੍ਹੇ ਦੇ ਪਿੰਡ ਮਹਿਲ ਕਲਾਂ ਦੇ ਵਿੱਚ ਹੋਇਆ ਜੀ। ਔਰ 1936 ਦੇ ਵਿੱਚ ਸਾਹਿਬ ਬ੍ਰਿਟਿਸ਼ ਆਰਮੀ ਦੇ ਵਿੱਚ ਭਰਤੀ ਹੋਏ ਨੇ, ਫੌਜ ਵਿੱਚ ਸਿਪਾਹੀ ਭਰਤੀ ਹੋਏ ਅਤੇ ਆਜ਼ਾਦੀ ਤੋਂ ਬਾਅਦ ਇੰਡੀਅਨ ਆਰਮੀ ਦੀ ਸਿੱਖ ਰੈਜੀਮੈਂਟ ਦੇ ਵਿੱਚ ਫਸਟ ਸਿੱਖ ਦੇ ਵਿੱਚ ਉਹਨਾਂ ਨੇ ਆਪਣੀ ਨੌਕਰੀ ਸ਼ੁਰੂ ਕੀਤੀ ਹੈ। ਅਕਤੂਬਰ 1962 ਦੇ ਵਿੱਚ ਗੁਆਂਢੀ ਦੇਸ਼ ਚਾਈਨਾ ਨੇ ਆਪਣਾ ਭਾਰਤ ਦੇ ਉੱਤੇ ਹਮਲਾ ਕੀਤਾ ਜੀ। ਉਸ ਟਾਈਮ 'ਤੇ ਸੂਬੇਦਾਰ ਜੋਗਿੰਦਰ ਸਾਹਿਬ ਜੀ ਦੀ ਪਲਟੂਨ, ਜਿਹੜੀ ਕਿ ਫਸਟ ਸਿੱਖ ਦੀ ਪਲਟੂਨ ਸੀਗੀ, ਉਹਨੂੰ ਨੇਫਾ ਦੇ ਤੁਆਂਗ ਸੈਕਟਰ ਦੇ ਤੋਂਗ ਪੈਂਗ ਲਾ ਚੌਕੀ ਜਿਹੜੀ ਹੈ, ਉਹਦੀ ਹਿਫਾਜ਼ਤ ਕਰਨ ਦੀ ਜ਼ਿੰਮੇਵਾਰੀ ਮਿਲੀ ਸੀਗੀ ਜੀ। ਦੁਸ਼ਮਣ ਨੇ 23 ਅਕਤੂਬਰ 1962 ਦੀ ਸਵੇਰੇ ਸਵੇਰੇ ਲਗਭਗ 5:30 ਵਜੇ ਹਮਲਾ ਕੀਤਾ ਜੀ ਔਰ ਗਿਣਤੀ ਲਗਭਗ ਦੁਸ਼ਮਣਾਂ ਦੀ 200 ਸੀਗੀ। ਕਿੱਥੇ 200 ਦੀ ਗਿਣਤੀ ਤੇ ਕਿੱਥੇ ਟੋਟਲੀ ਪਲਟੂਨ ਦੇ 30 ਜਵਾਨ ਜੀ। ਸੂਬੇਦਾਰ ਸਾਹਿਬ ਤੇ ਉਹਨਾਂ ਦੇ ਜਵਾਨਾਂ ਨੇ ਡਟ ਕੇ ਮੁਕਾਬਲਾ ਕੀਤਾ। ਦੁਸ਼ਮਣ ਨੇ ਲਗਾਤਾਰ ਦੋ ਹਮਲੇ ਕੀਤੇ, ਦੋਵੇਂ ਨਾਕਾਮ ਕੀਤੇ। ਇਹਨਾਂ ਹਮਲਿਆਂ ਦੇ ਵਿੱਚ ਦੁਸ਼ਮਣ ਦਾ ਨੁਕਸਾਨ ਹੀ ਤਾਂ ਹੋਇਆ, ਪਰ ਨਾਲ ਹੀ ਪਲਟੂਨ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ ਸੀਗਾ। ਜਵਾਨਾਂ ਦੀ ਗਿਣਤੀ ਵੀ ਘਟ ਗਈ। ਸੂਬੇਦਾਰ ਜੋਗਿੰਦਰ ਸਾਹਿਬ ਜਿਹੜੇ ਨੇ, ਉਹ ਵੀ ਜ਼ਖਮੀ ਸੀਗੇ। ਪਰ ਇਸ ਤੋਂ ਬਾਅਦ ਦੁਸ਼ਮਣ ਨੇ ਤੀਸਰਾ ਹਮਲਾ ਕੀਤਾ ਹੈ ਜੀ। ਸਾਹਿਬ ਨੇ ਆਪਣੀ ਪਲਟੂਨ ਦੀ ਐਲਐਮਜੀ, ਜਿਹੜਾ ਐਲਐਮਜੀ ਮੈਨ ਸੀਗਾ, ਉਹ ਸ਼ਹੀਦ ਹੋ ਚੁੱਕਾ ਸੀਗਾ, ਉਹਦੀ ਜਗ੍ਹਾ ਦੇ ਉੱਤੇ ਐਲਐਮਜੀ ਸੰਭਾਲੀ ਤੇ ਦੁਸ਼ਮਣ ਦਾ ਮੁਕਾਬਲਾ ਕਰਨ ਲੱਗੇ। ਇਸ ਹਮਲੇ ਦੇ ਵਿੱਚ ਪੂਰੀ ਪਲਟੂਨ ਜਿਹੜੀ ਹੈ, ਉਹ ਸ਼ਹੀਦ ਹੋ ਗਈ ਸੀਗੀ। ਦੁਸ਼ਮਣ ਨੇ ਸੂਬੇਦਾਰ ਜੋਗਿੰਦਰ ਸਿੰਘ ਸਾਹਿਬ ਨੂੰ ਵੀ ਘੇਰਾ ਪਾ ਲਿਆ। ਘੇਰਾ ਪਾਉਣ ਤੋਂ ਬਾਅਦ ਜੋਗਿੰਦਰ ਸਾਹਿਬ ਆਖਰੀ ਦਮ ਤੱਕ ਲੜੇ ਨੇ, ਪਰ ਜ਼ਿਆਦਾ ਖੂਨ ਜਿਹੜਾ ਹੈ ਉਹ ਵਹਿਣ ਕਰਕੇ ਇਹ ਬੇਹੋਸ਼ ਹੋ ਗਏ ਨੇ। ਬੇਹੋਸ਼ ਹੋਏ ਸੂਬੇਦਾਰ ਜੋਗਿੰਦਰ ਸਾਹਿਬ ਨੂੰ ਦੁਸ਼ਮਣ ਚੁੱਕ ਕੇ ਤੇ ਆਪਣੇ ਕੈਂਪ ਦੇ ਵਿੱਚ ਲੈ ਗਿਆ ਜੀ। ਉੱਥੇ ਜਾ ਕੇ ਉਹਨਾਂ ਨੇ ਆਪਣੇ ਜਿਹੜਾ ਇਹਨਾਂ ਦਾ ਆਰਮੀ ਹਸਪੀਟਲ ਸੀਗਾ, ਉੱਥੇ ਐਡਮਿਟ ਕਰਵਾਇਆ ਹੈ। ਪਰ ਜ਼ਿਆਦਾ ਜ਼ਖਮੀ ਹੋਣ ਕਰਕੇ ਸੂਬੇਦਾਰ ਜੋਗਿੰਦਰ ਸਿੰਘ ਸਾਹਿਬ ਜਿਹੜੇ ਨੇ, ਉਹ ਸ਼ਹੀਦ ਹੋ ਗਏ ਨੇ। ਇਹਨਾਂ ਦੀ ਵੀਰਤਾ, ਬਹਾਦਰੀ ਤੇ ਪਲਟੂਨ ਦੀ ਯੋਗ ਅਗਵਾਈ ਦੇਖ ਕੇ ਉਸ ਦਾ ਸਨਮਾਨ ਕਰਦੇ ਹੋਏ ਦੁਸ਼ਮਣ ਨੇ ਇਹਨਾਂ ਦੀ ਡੈੱਡ ਬੋਡੀ ਜਿਹੜੀ ਆ ਸਨਮਾਨ ਪੂਰਵਕ ਭਾਰਤ ਨੂੰ ਵਾਪਸ ਕੀਤੀ ਤੇ ਭਾਰਤ ਸਰਕਾਰ ਨੇ ਵੀ ਉਹਨਾਂ ਦੀ ਵੀਰਤਾ ਤੇ ਬਹਾਦਰੀ ਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਰਮਵੀਰ ਚੱਕਰ ਦਿੱਤਾ।
ਇਹ ਪਰਮਵੀਰ ਚੱਕਰ ਅਜ਼ਾਦ ਭਾਰਤ ਦਾ ਪਹਿਲਾ ਪਰਮਵੀਰ ਚੱਕਰ ਹੈ ਜੀ, ਜਿਹੜਾ ਸਿੱਖ ਰੈਜੀਮੈਂਟ ਦੇ ਸੂਬੇਦਾਰ ਜੋਗਿੰਦਰ ਸਿੰਘ ਸਾਹਿਬ ਨੂੰ ਮਿਲਿਆ। ਹੁਣ ਜਿਹੜੀ ਸਿੱਖ ਰੈਜੀਮੈਂਟ ਦੀ ਫਸਟ ਸਿੱਖ ਹੈ, ਉਹ ਕੋਈ ਮੈਕਨਾਈਜ਼ ਬਣ ਗਈ ਜੀ, ਫਸਟ ਮੈਕਨਾਈਜ਼ ਮੇਰੇ ਖਿਆਲ ਬਣ ਗਈ ਹੈ, ਉਹਨਾਂ ਨੂੰ ਮੈਕ ਇਨਫੈਂਟਰੀ ਬਣਾ ਦਿੱਤਾ ਗਿਆ ਹੈ। ਸੂਬੇਦਾਰ ਜੋਗਿੰਦਰ ਸਿੰਘ ਸਾਹਿਬ ਨੇ ਆਪਣੇ ਫੌਜੀ ਜੀਵਨ ਦੇ ਵਿੱਚ ਤਿੰਨ ਲੜਾਈਆਂ ਲੜੀਆਂ ਜੀ। ਇੱਕ ਲੜਾਈ ਉਹਨਾਂ ਨੇ ਲੜੀ ਹੈ ਵਰਲਡ ਵਾਰ ਸੈਕਿੰਡ ਜਿਹੜੀ ਹੈ, ਉਹ ਲੜੀ ਹੈ। ਦੂਸਰੀ ਉਹਨਾਂ ਨੇ ਲੜੀ ਜੀ ਭਾਰਤ ਪਾਕਿਸਤਾਨ ਦੀ ਜਿਹੜੀ ਸਨ 1947 ਦੇ ਵਿੱਚ ਕਸ਼ਮੀਰ ਦੀ ਲੜਾਈ ਲੜੀ ਸੀਗੀ, ਲੱਗੀ ਸੀਗੀ, ਉਹ ਲੜੀ ਹੈ ਜੀ। ਔਰ ਤੀਸਰੀ ਉਹਨਾਂ ਨੇ ਭਾਰਤ ਚੀਨ ਜਿਹੜੀ 1962 ਦੇ ਵਿੱਚ ਲੜਾਈ ਲੜੀ ਹੈ, ਉਹ ਮਤਲਬ ਜਿਹੜੀ ਲੜਾਈ ਲੱਗੀ ਸੀਗੀ ਉਹ ਲੜੀ ਹੈ, ਜਿਹਦੇ ਵਿੱਚ ਉਹਨਾਂ ਨੂੰ ਪਰਮਵੀਰ ਚੱਕਰ ਦਿੱਤਾ ਗਿਆ ਹੈ। ਇਹ ਸੀ ਜੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।